ਤੀਰਥ ਨਾਵਾ ਜੇ ਤਿਸ ਭਾਵਾ ਵਿਣ ਭਾਣੇ ਕੇ ਨਾਏ ਕਰੀ। ਸਤਿਗੁਰ ਜੀ ਸਾਨੂੰ ਸਮਝਾਉਂਦੇ ਹਨ, ਤੀਰਥ ਨਾਵਾ ਜੇ ਤਿਸ ਭਾਵਾ, ਭਾਵਾਂ ਤੋਂ ਭਾਵ ਭਾ ਜਾਣਾ, ਚੰਗਾ ਲੱਗਣਾ। ਜੇ ਮੈਨੂੰ ਉਸ ਰੱਬੀ ਹੁਕਮ ਦੇ ਅਨੁਸਾਰ ਜੀਵਨ ਜਿਉਣਾ ਚੰਗਾ ਲੱਗਦਾ ਹੈ, ਭਾਵ ਕਿ ਜੇ ਮੈਂ ਉਸ ਰੱਬੀ ਹੁਕਮ ਨੂੰ ਮੰਨ ਲੈਂਦਾ ਹਾਂ, ਸਤਿਗੁਰ ਦੀ ਸਿੱਖਿਆ ਨੂੰ ਮੰਨ ਲੈਂਦਾ ਹਾਂ, ਉਪਦੇਸ਼ ਨੂੰ ਮੰਨ ਲੈਂਦਾ ਹਾਂ, ਤੇ ਮੇਰਾ ਉਹ ਹੀ ਤੀਰਥ ਤੇ ਨਹਾਉਣਾ ਹੈ। ਭਾਵ ਕਿ ਸਤਿਗੁਰ ਜੀ ਨੇ ਸਾਡੇ ਲਈ ਬਹੁਤ ਇਹ ਸੌਖਾ ਕਰ ਦਿੱਤਾ ਕਿ ਸਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ। ਸਤਿਗੁਰ ਜੀ ਸਾਨੂੰ ਸਮਝਾਉਂਦੇ ਹਨ, ਕਿਉਂਕਿ ਧਾਰਮਿਕ ਜਗਤ ਦੇ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਕਿਸੇ ਖਾਸ ਤੀਰਥ ਤੇ ਜਾ ਕੇ ਇਸ਼ਨਾਨ ਕੀਤਿਆਂ ਪਾਪ ਖਤਮ ਹੋ ਜਾਣਗੇ, ਵਿਕਾਰ ਖਤਮ ਹੋ ਜਾਣਗੇ, ਪ੍ਰਭੂ ਮਿਲਾਪ ਹੋ ਜਾਏਗਾ, ਇਹ ਮੰਨਿਆ ਜਾਂਦਾ ਸੀ। ਪਰ ਸਤਿਗੁਰ ਜੀ ਸਮਝਾਉਂਦੇ ਹਨ, ਤੀਰਥ ਨਹਾਤਾ ਕਿਆ ਕਰੇ ਮਨ ਮਹਿ ਮੈਲ ਗੁਮਾਨ, ਕਿ ਸਾਡਾ ਤੀਰਥ ਤੇ ਨਹਾਤਾ ਕੀ ਕਰੇਗਾ ਜੇ ਮੇਰੇ ਮਨ ਦੀ ਮੈਲ ਭਾਵ ਕਿ ਵਿਕਾਰ ਹੀ ਖਤਮ ਨਹੀਂ ਹੋਏ, ਔਗਣ ਹੀ ਨਹੀਂ ਖਤਮ ਹੋਏ, ਗੁਮਾਨ ਭਾਵ ਕਿ ਹੰਕਾਰ ਨਹੀਂ ਖਤਮ ਹੋਇਆ, ਤੇ ਤੀਰਥ ਦੇ ਨਹਾਉਣ ਦਾ ਕੀ ਫਾਇਦਾ। ਸਤਿਗੁਰ ਜੀ ਨੇ ਤੀਰਥ ਦੀ ਇੱਕ ਨਵੀਂ ਪਰਿਭਾਸ਼ਾ ਇਵੇਂ ਦਿੱਤੀ ਹੈ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ। ਕਹਿੰਦੇ ਜੇਕਰ ਅਸੀਂ ਤੀਰਥ ਤੇ ਨਹਾਉਣਾ ਚਾਹੁੰਦੇ ਹਾਂ ਤਾਂ ਸਤਿਗੁਰ ਜੀ ਨੇ ਬੜਾ ਸੌਖਾ ਕਰ ਦਿੱਤਾ, ਤੀਰਥ ਨਾਮ ਹੈ, ਪ੍ਰਭੂ ਦਾ ਨਾਮ ਹੀ ਸਾਡੇ ਲਈ ਤੀਰਥ ਹੈ। ਸ਼ੁਭ ਗੁਣਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਨਾ ਹੀ ਸਾਡੇ ਲਈ ਤੀਰਥ ਹੈ। ਸਤਿਗੁਰ ਦੀ ਸਿੱਖਿਆ ਨੂੰ ਮੰਨਣਾ ਹੀ ਸਾਡੇ ਲਈ ਤੀਰਥ ਤੇ ਨਹਾਉਣਾ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਸ਼ਬਦ ਦੀ ਵਿਚਾਰ ਕਰਨੀ, ਸਤਿਗੁਰ ਜੀ ਦੇ ਉਪਦੇਸ਼ ਅਨੁਸਾਰ ਜੀਵਨ ਜੀਉਣਾ ਅੰਤਰ ਗਿਆਨ ਹੈ, ਅੰਦਰ ਆਪਣੇ ਗਿਆਨ ਪ੍ਰਗਟ ਕਰ ਲੈਣਾ, ਸਤਿਗੁਰ ਦਾ ਗਿਆਨ ਆਪਣੇ ਜੀਵਨ ਵਿੱਚ ਪ੍ਰਵੇਸ਼ ਕਰਾਉਣਾ, ਇਹੀ ਹੀ ਸਾਡੇ ਲਈ ਤੀਰਥ ਹੈ। ਸਤਿਗੁਰ ਜੀ ਨੇ ਸਾਡੇ ਲਈ ਇਹ ਮਾਰਗ ਬੜਾ ਸੌਖਾ ਕਰ ਦਿੱਤਾ। ਸਤਿਗੁਰ ਜੀ ਸਮਝਾਉਂਦੇ ਹਨ, ਤੀਰਥ ਨਾਵਾਂ ਜੇ ਤਿਸ ਭਾਵਾਂ, ਜੇ ਮੈਨੂੰ ਉਸ ਰੱਬੀ ਹੁਕਮ ਨੂੰ ਮੰਨਣਾ ਆ ਜਾਵੇ, ਭਾ ਜਾਵੇ, ਚੰਗਾ ਲੱਗ ਜਾਵੇ, ਤਾਂ ਮੇਰੇ ਲਈ ਇਹੋ ਹੀ ਤੀਰਥ ਹੈ। ਵਿਣ ਭਾਣੇ ਕੇ ਨਾਏ ਕਰੀ, ਜੇਕਰ ਮੈਂ ਭਾਣੇ ਅਨੁਸਾਰ ਜੀਵਨ ਨਹੀਂ ਬਤੀਤ ਕਰਦਾ, ਜੇਕਰ ਮੈਂ ਰੱਬੀ ਹੁਕਮ ਨੂੰ ਨਹੀਂ ਮੰਨਦਾ, ਸਤਿਗੁਰ ਦੀ ਸਿੱਖਿਆ ਤੋਂ ਮੁਨਕਰ ਹਾਂ, ਤਾਂ ਤੀਰਥ ਤੇ ਨਹਾਤਾ ਵੀ ਕੀ ਫਾਇਦਾ। ਸਤਿਗੁਰ ਜੀ ਅੱਗੇ ਸਾਨੂੰ ਸਮਝਾਉਂਦੇ ਹਨ, ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੇ ਮਿਲੇ ਲਈ। ਜਿਤਨੀ ਵੀ ਸ੍ਰਿਸ਼ਟੀ ਉਸ ਕਰਤੇ ਨੇ ਪੈਦਾ ਕੀਤੀ ਹੈ, ਬਾਹਰ ਦੀ ਸ੍ਰਿਸ਼ਟੀ ਤੇ ਮੇਰੇ ਅੰਦਰ ਦੀ ਸ੍ਰਿਸ਼ਟੀ, ਭਾਵ ਕਿ ਮੇਰਾ ਮਨ, ਮੇਰੇ ਇੰਦਰੇ, ਗਿਆਨ ਇੰਦਰੇ, ਮੇਰਾ ਜੋ ਸੋਚਣ ਦਾ ਪ੍ਰੋਸੈਸ ਹੈ, ਜੋ ਥਾਟ ਪ੍ਰੋਸੈਸ ਹੈ, ਜੋ ਮੈਂ ਸੋਚਦਾ ਹਾਂ, ਜੋ ਵਿਚਾਰ ਕਰਦਾ ਹਾਂ, ਸਤਿਗੁਰੂ ਜੀ ਫਰਮਾਨ ਕਰਦੇ ਹਨ ਵਿਣ ਕਰਮਾ, ਕਿ ਉਸ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ, ਭਾਵ ਕਿ ਉਸ ਦੀ ਕਿਰਪਾ ਤੋਂ ਬਿਨਾਂ, ਉਸ ਦੀ ਬਖਸ਼ਿਸ਼ ਤੋਂ ਬਿਨਾਂ। ਤੇ ਬਖਸ਼ਿਸ਼ ਤੇ ਕਿਰਪਾ ਕਿਸ ਤਰ੍ਹਾਂ ਮਿਲਦੀ ਹੈ? ਜਦੋਂ ਮੇਰਾ ਮਨ ਸਤਿਗੁਰ ਦੀ ਸਿੱਖਿਆ ਮੰਨਣ ਲਈ ਤਿਆਰ ਹੋ ਜਾਵੇ, ਜਦੋਂ ਮੈਂ ਗੁਰੂ ਉਪਦੇਸ਼ ਨੂੰ ਕਮਾਉਣ ਲਈ ਤਿਆਰ ਹੋ ਜਾਵਾਂ, ਉਹ ਹੀ ਮੇਰੇ ਲਈ ਕਿਰਪਾ ਹੈ। ਸਤਿਗੁਰ ਜੀ ਫਰਮਾਨ ਕਰਦੇ ਹਨ ਕਿ ਵਿਣ ਕਰਮਾ, ਕਿ ਭਾ ਕਿਰਪਾ ਤੋਂ ਬਿਨਾਂ, ਬਖਸ਼ਿਸ਼ ਤੋਂ ਬਿਨਾਂ ਮੈਂ ਆਪਣੇ ਮਨ ਨੂੰ ਨਹੀਂ ਸਮਝਾ ਸਕਦਾ। ਭਾਵ ਕਿ ਜੇਕਰ ਮੈਂ ਰੱਬੀ ਗਿਆਨ ਅਨੁਸਾਰ ਜੀਵਨ ਨਹੀਂ ਬਤੀਤ ਕਰਦਾ, ਸਤਿਗੁਰ ਦੇ ਗਿਆਨ ਅਨੁਸਾਰ ਨਵੀਂ ਨਹੀਂ ਜੀਵਨ ਬਤੀਤ ਕਰਦਾ, ਤਾਂ ਮੈਂ ਔਗਣਾਂ ਤੋਂ ਨਹੀਂ ਛੁੱਟ ਸਕਦਾ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਸਿੱਖ ਹੁੰਦੀ ਹੈ ਸਿੱਖਿਆ। ਸਤਿਗੁਰ ਜੀ ਸਮਝਾਉਂਦੇ ਹਨ ਕਿ ਜੇਕਰ ਮੈਂ ਜੇਕਰ ਮੇਰੇ ਮਨ ਨੇ ਸਤਿਗੁਰ ਦੀ ਸਿੱਖਿਆ ਨਾ ਮੰਨੀ, ਭਾਵ ਕਿ ਸਤਿਗੁਰ ਜੀ ਨੇ ਇੱਥੇ ਜੇ ਲਗਾਇਆ ਹੈ ਕਿ ਜੇਕਰ, ਸਤਿਗੁਰ ਜੀ ਨੇ ਇੱਥੇ ਕੰਡੀਸ਼ਨ ਲਗਾਈ ਹੈ, ਇੱਕ ਪ੍ਰਸ਼ਨ ਚਿੰਨ੍ਹ ਲਗਾਇਆ ਹੈ, ਇੱਥੇ ਸ਼ਰਤ ਰੱਖੀ ਹੈ ਸਤਿਗੁਰ ਜੀ ਨੇ ਕਿ ਜੇ ਮੈਂ ਉਸ ਸਤਿਗੁਰ ਦੀ ਸਿੱਖਿਆ ਨੂੰ ਨਾ ਮੰਨਿਆ, ਭਾਵ ਕਿ ਹੁਕਮ ਦੇ ਅਨੁਸਾਰ ਜੀਵਨ ਨਾ ਬਤੀਤ ਕੀਤਾ, ਰੱਬੀ ਭਾਣੇ ਦੇ ਅਨੁਸਾਰ ਆਪਣਾ ਜੀਵਨ ਨਾ ਬਤੀਤ ਕੀਤਾ, ਸਤਿਗੁਰ ਦੀ ਸਿੱਖਿਆ ਤੋਂ ਮੈਂ ਜੇ ਮੁਨਕਰ ਹੋ ਗਿਆ, ਤੇ ਫਿਰ ਮੇਰੇ ਜੀਵਨ ਵਿੱਚ ਵਿਕਾਰ ਹਾਵੀ ਹੋ ਜਾਣਗੇ। ਤੇ ਜੇ ਮੈਂ ਸਿੱਖਿਆ ਦੇ ਅਨੁਸਾਰ ਜੀਵਨ ਬਤੀਤ ਕਰਾਂ, ਸਿੱਖ ਨੂੰ ਸੁਣ ਲਵਾਂ, ਸਿੱਖਿਆ ਨੂੰ ਮੰਨ ਲਵਾਂ, ਤਾਂ ਮੇਰੇ ਮੱਤ ਵਿੱਚ, ਮੇਰੇ ਹਿਰਦੇ ਵਿੱਚ ਉਸ ਵਾਹਿਗੁਰੂ ਜੀ ਨੇ ਮੈਨੂੰ ਜੋ ਰੱਬੀ ਗੁਣ ਦਿੱਤੇ ਹੋਏ ਹਨ, ਉਹ ਰਤਨ ਵਰਗੇ ਹਨ, ਜਵਾਹਰ ਵਰਗੇ ਹਨ, ਮਾਣਕ ਵਰਗੇ ਹਨ, ਭਾਵ ਕਿ ਖਜ਼ਾਨੇ ਵਰਗੇ ਹਨ, ਜੋ ਕਿ ਅਮੁੱਲ ਹੈ, ਅਮੁੱਲ ਖਜ਼ਾਨਾ, ਬੇਸ਼ਕੀਮਤੀ ਖਜ਼ਾਨਾ, ਜਿਸ ਦਾ ਕੋਈ ਮੁੱਲ ਨਹੀਂ ਹੈ। ਰੱਬੀ ਗੁਣ ਅਮੁੱਲਕ ਹਨ, ਜਿਨ੍ਹਾਂ ਦਾ ਕੋਈ ਵੀ ਮੁੱਲ ਨਹੀਂ ਹੈ, ਜਿਨ੍ਹਾਂ ਦੀ ਕੋਈ ਵੀ ਕੀਮਤ ਨਹੀਂ ਹੈ। ਉਹ ਮੇਰੇ ਹਿਰਦੇ ਵਿੱਚ ਹੈ, ਮੇਰੀ ਮੱਤ ਵਿੱਚ ਹੀ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਮੇਰੇ ਘਰ ਵਿੱਚ ਹੀ, ਮੇਰੇ ਹਿਰਦੇ ਵਿੱਚ ਹੀ ਉਹ ਰੱਬੀ ਗੁਣ ਮੌਜੂਦ ਹਨ। ਬਸ ਮੈਨੂੰ ਸਤਿਗੁਰ ਦੀ ਸਿੱਖਿਆ ਤੇ ਚੱਲਣਾ ਆ ਜਾਵੇ ਤਾਂ ਉਹ ਮਾਣਕ, ਉਹ ਮੋਤੀ, ਉਹ ਰਤਨ, ਉਹ ਜਵਾਹਰਾਂ ਵਰਗੇ ਸ਼ੁਭ ਗੁਣ ਪ੍ਰਗਟ ਹੋ ਜਾਣਗੇ, ਭਾਵ ਕਿ ਮੈਂ ਆਪਣੇ ਜੀਵਨ ਵਿੱਚ ਉਹਨਾਂ ਨੂੰ ਧਾਰਨ ਕਰ ਲਵਾਂਗਾ। ਗੁਰਾ ਇੱਕ ਦੇਹ ਬੁਝਾਈ। ਹੇ ਸਤਿਗੁਰ ਜੀਓ, ਮੈਨੂੰ ਇਹ ਸਮਝ ਆ ਜਾਵੇ। ਬੁਝਾਈ ਤੋਂ ਭਾਵ ਕਿ ਸਮਝ ਆ ਜਾਣਾ। ਬੇਨਤੀ ਕਰਨੀ ਕਿ ਹੇ ਸੱਚੇ ਪਾਤਸ਼ਾਹ ਜੀਓ, ਮੇਰਾ ਮਨ ਇਸ ਗੱਲ ਨੂੰ ਸਮਝ ਲਵੇ। ਤੇ ਸਮਝੇਗਾ ਕਦੋਂ? ਜਦੋਂ ਸਤਿਗੁਰ ਦੀ ਸਿੱਖਿਆ ਨੂੰ ਮੈਂ ਮੰਨ ਲਵਾਂਗਾ, ਸੁਣ ਕੇ ਮੰਨ ਲਵਾਂਗਾ, ਆਪਣੇ ਜੀਵਨ ਵਿੱਚ ਧਾਰਨ ਕਰ ਲਵਾਂਗਾ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ। ਸਾਰੇ ਜੀਆਂ ਦਾ ਦਾਤਾ ਉਹ ਅਕਾਲ ਪੁਰਖ ਹੈ।
ਮੇਰੇ ਅੰਦਰ ਦੇ ਜੀਆਂ, ਭਾਵ ਕਿ ਮੇਰੇ ਮਨ, ਮੇਰੇ ਇੰਦਰੇ, ਗਿ- ਗਿਆਨ ਇੰਦਰਿਆਂ ਨੂੰ ਸ਼ੁਭ ਗੁਣਾਂ ਦੀ ਦਾਤ ਦੇਣ ਵਾਲਾ ਵੀ ਉਹ ਵਾਹਿਗੁਰੂ ਮੇਰੇ ਅੰਦਰ ਹੀ ਬੈਠਾ ਹੈ। ਇਹ ਗੱਲ ਮੈਨੂੰ ਸਮਝ ਆ ਜਾਵੇ। ਸਭਨਾ ਜੀਆਂ ਕਾ ਇੱਕ ਦਾਤਾ, ਉਹ ਇੱਕ ਅਕਾਲ ਪੁਰਖ ਹੀ ਮੇਰੇ ਅੰਦਰ ਬੈਠ ਕੇ ਮੇਰੇ ਮਨ ਨੂੰ, ਮੇਰੇ ਇੰਦਰੇ ਗਿਆਨ ਇੰਦਰਿਆਂ ਨੂੰ ਹਰ ਵੇਲੇ ਸ਼ੁਭ ਗੁਣ ਵੰਡ ਰਿਹਾ ਹੈ। ਸੋ ਮੈਂ ਵਿਸਰ ਨਾ ਜਾਈ। ਇਸ ਕਰਕੇ ਮੇਰੇ ਮਨ ਉਸ ਅੰਦਰ ਬੈਠੇ ਵਾਹਿਗੁਰੂ ਤੂੰ ਨੂੰ ਨਾ ਵਿਸਾਰ, ਨਾ ਭੁੱਲ, ਉਸ ਨੂੰ ਹਰ ਸਮੇਂ ਯਾਦ ਰੱਖ, ਰੱਬੀ ਗੁਣਾਂ ਨੂੰ ਹਰ ਸਮੇਂ ਯਾਦ ਰੱਖ, ਉਹਨਾਂ ਨੂੰ ਚੇਤੇ ਵਿੱਚ ਲਿਆ ਤੇ ਆਪਣੇ ਜੀਵਨ ਤੇ ਅਸੀਂ ਲਾਗੂ ਕਰੀਏ। ਫਿਰ ਸਾਡੇ ਜੀਵਨ ਦੇ ਵਿੱਚ ਮਾਣਕ ਮੋਤੀ ਵਰਗੇ ਸ਼ੁਭ ਗੁਣ ਪ੍ਰਗਟ ਹੋਣਗੇ। ਫਿਰ ਸਾਨੂੰ ਕਿਤੇ ਵੀ ਤੀਰਥ ਤੇ ਜਾਣ ਦੀ ਜ਼ਰੂਰਤ ਨਹੀਂ। ਸਤਿਗੁਰੂ ਜੀ ਦਾ ਭਾਣਾ, ਸਤਿਗੁਰੂ ਜੀ ਦਾ ਹੁਕਮ, ਰੱਬੀ ਹੁਕਮ ਹੀ ਸਾਡੇ ਲਈ ਤੀਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।